ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਨੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ 21 ਕੁੰਡੇ ਪਾਏ ਆ ਜੀ। 21 ਕੁੰਡੇ ਪਾ ਕੇ ਆਪਾਂ ਉਲਟੀ ਸਿਲਾਈ ਬਣਾ ਲਈ ਆ। ਤੇ ਹੁਣ ਆਪਾਂ ਸਿੱਧੇ ਪਾਸੇ ਬਣਾਵਾਂਗੇ। ਤੇ ਡਿਜ਼ਾਈਨ ਇਹ ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਮੈਂ ਬਣਾਉਂਗੀ ਇਹ ਦੋ ਕਲਰ 'ਚ, ਤੁਸੀਂ ਦੋ 'ਚ ਵੀ ਬਣਾ ਸਕਦੇ ਹੋ, ਇੱਕ 'ਚ ਵੀ ਬਣਾ ਸਕਦੇ ਹੋ, ਡਾਰਕ ਵੀ ਬਣਾ ਸਕਦੇ ਹੋ ਤੇ ਲਾਈਟ ਵੀ ਬਣਾ ਸਕਦੇ ਹੋ। ਜਿਹੜਾ ਤੁਹਾਡਾ ਜੀ ਕਰਦਾ ਉਹ ਵੀ ਤੁਸੀਂ ਬਣਾ ਸਕਦੇ ਹੋ। ਜਾਂ ਆਪਣਾ ਡਿਜ਼ਾਈਨ ਹੈਗਾ ਜੀ ਜੈਕਟ ਤੇ ਕੋਟੀ ਸਪੈਸ਼ਲ ਵਾਸਤੇ। ਤੇ ਅੱਗੇ ਆਪੋ ਆਪਣੀ ਮਰਜ਼ੀ ਹੈ, ਜਿਵੇਂ ਤੁਹਾਨੂੰ ਚੰਗਾ ਲੱਗੇ ਆਪਾਂ ਉਵੇਂ ਪਾ ਸਕਦੇ ਹਾਂ। ਸਵੈਟਰ 'ਚ ਵੈਸੇ ਨਹੀਂ ਪੈਣ ਵਾਲਾ, ਕੋਟੀ ਤੇ ਜੈਕਟ ਲਈ ਹੈ। ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਤੇ ਮੈਂ ਇਹ ਦੋ ਰੰਗ 'ਚ ਬਣਾਉਂਗੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਤਾਂ ਹਰੇਕ ਦਾ ਧੰਨਵਾਦ ਕਰਦੀ ਹਾਂ। ਤੇ ਤੁਸੀਂ ਮੇਰੀ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਪਾਂ ਫਸਟ ਵਾਲਾ ਕੁੰਡਾ ਤਾਰਾਂਗੇ, ਆਪਣਾ ਸਿੱਧਾ ਪਾਸਾ ਜੀ। ਤੇ ਇੱਥੇ ਆਪਾਂ ਇਹ ਕੁੰਡੇ ਉਲਟੇ ਬਣਾਵਾਂਗੇ, ਪੂਰੀ ਸਿਲਾਈ ਇਹ ਆਪਾਂ ਉਲਟੀ ਬਣਾਵਾਂਗੇ। ਡਿਜ਼ਾਈਨ ਜਿਹੜਾ ਤੁਸੀਂ ਵੇਖ ਕੇ ਤੁਹਾਨੂੰ ਬਹੁਤ ਪਸੰਦ ਆਊਗਾ ਤੇ ਜ਼ਰੂਰ ਟਰਾਈ ਕਰਿਓ ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਆਪਾਂ ਆਹ ਬਣਾ ਲਈ ਸਿਲਾਈ, ਸਿੱਧੀ ਸਿਲਾਈ ਆਪਾਂ ਬਣਾ ਲਈ, ਸਿੱਧੇ ਪਾਸਿਓਂ ਉਲਟੀ ਸਿਲਾਈ ਬਣਾ ਲਈ। ਤੇ ਹੁਣ ਆਪਾਂ ਉਲਟੇ ਪਾਸੇ ਵੀ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹ ਕਿਵੇਂ ਬਣਾਉਣੀ ਆ। ਆਹ ਵਾਲਾ ਕੁੰਡਾ ਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਇਧਰੋਂ ਆਪਾਂ ਇਹ ਸਿਲਾਈ ਸਿੱਧੀ ਬਣਾ ਲੈਣੀ ਆ। ਉਲਟੀ ਸਾਈਡ ਤੋਂ ਆਪਾਂ ਇਹ ਸਿੱਧੀ ਬਣਾ ਲੈਣੀ ਆ। ਆਪਾਂ ਉਲਟੀ ਸਿਲਾਈ ਜਿਹੜੀ ਪਹਿਲਾਂ ਬਣਾਈ ਸੀ ਉਹ।
ਡਿਜਾਇਨ ਬਹੁਤ ਸੋਹਣਾ ਹੈ ਜੀ ਅਤੇ ਜ਼ਰੂਰ ਟਰਾਈ ਕਰਿਓ। ਇਹ ਤੁਹਾਨੂੰ ਪਤਾ ਹੈ ਜੀ, ਵੀਡੀਓ ਆਪਾਂ ਬਹੁਤ ਮੁਸ਼ਕਲ ਨਾਲ ਬਣਾਉਂਦੇ ਹਾਂ, ਬਹੁਤ ਟਾਈਮ ਲੱਗਦਾ, ਅਤੇ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ ਫਿਰ ਤੋਂ। ਤੀਜੀ ਸਿਲਾਈ ਆਪਣੀ ਸਿੱਧੇ ਪਾਸੇ, ਸਿਲਾਈ ਆਪਣੀ ਉਲਟੀ ਬਣੂਗੀ। ਗੱਲਾਂ ਗੱਲਾਂ 'ਚ ਮੈਂ ਕਿਤੇ ਦੱਸਣਾ ਭੁੱਲ ਜਾਵਾਂ। ਤੀਜੀ ਸਿਲਾਈ ਵੀ ਆਪਾਂ ਬਣਾ ਲਈ। ਹੁਣ ਆਪਾਂ ਆ ਗਏ ਉਲਟੀ ਸਾਈਡ। ਇਹ ਸਿਲਾਈ ਵੀ ਆਪਾਂ ਇੱਧਰੋਂ ਸਿੱਧੀ ਬਣਾਵਾਂਗੇ। ਨਾਲ ਜੀ ਆਪਾਂ ਚਾਰ ਸਿਲਾਈਆਂ ਬਣਾ ਲਈਆਂ ਉਲਟੀਆਂ। ਦੇਖੋ ਜੀ, ਚਾਰ ਸਿਲਾਈਆਂ ਹੋ ਗਈਆਂ ਆਪਣੀਆਂ। ਹੁਣ ਆਪਾਂ ਇੱਥੇ ਦੂਜਾ ਕਲਰ ਲਾਵਾਂਗੇ। ਦੂਜਾ ਕਲਰ ਆਪਾਂ ਆਹ ਵਾਲਾ ਲਾਵਾਂਗੇ। ਆਪਾਂ ਆਹ ਵਾਲਾ ਕੁੰਡਾ ਵੀ ਬਣਾ ਲਾਂਗੇ। ਜੀ ਆਪਾਂ ਇੱਕ ਕੁੰਡਾ ਤਾਰ ਲਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ ਧਾਗੇ ਦਾ ਸੀ ਥੋੜ੍ਹਾ ਜਿਹਾ। ਇੱਥੇ ਧਾਗਾ ਆਪਾਂ ਆਪਣੇ ਵੱਲ ਕਰਾਂਗੇ ਤੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ, ਸੌਰੀ, ਵਲ ਪਾਵਾਂਗੇ ਇੱਥੇ ਆਪਾਂ। ਇੱਕ ਕੁੰਡਾ ਆਪਾਂ ਤਾਰਿਆ, ਇੱਕ ਕੁੰਡਾ ਸਿੱਧਾ ਬਣਾਇਆ, ਵਲ ਪਾ ਕੇ ਆਪਾਂ ਇੱਕ ਕੁੰਡਾ ਸਿੱਧਾ ਬਣਾਇਆ, ਇੱਕ ਕੁੰਡਾ ਆਪਾਂ ਹੋਰ ਬਣਾ ਲਾਂਗੇ। ਦੋ ਕੁੰਡੇ ਆਪਾਂ ਸਿੱਧੇ ਬਣਾ ਲਏ।
ਅੱਗੇ ਆਪਾਂ ਆਹ ਦੋ ਕੁੰਡੇ ਲਵਾਂਗੇ, ਇਹਨਾਂ ਨੂੰ ਦੋਵਾਂ ਦਾ ਇੱਕ ਕਰ ਦਿਆਂਗੇ। ਜਿਹੜਾ ਆਪਾਂ ਇੱਥੇ ਕੁੰਡਾ ਵਧਾਇਆ, ਇੱਥੇ ਆਪਣਾ ਘਟ ਗਿਆ। ਹੁਣ ਆਪਾਂ ਦੋ ਕੁੰਡੇ ਇਸ ਤਰ੍ਹਾਂ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਆਪਾਂ ਦੋ ਕੁੰਡੇ ਬਣਾ ਲਏ, ਆਪਾਂ ਧਾਗਾ ਇੱਧਰ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਵਲ ਪਾ ਕੇ ਆਪਣੇ ਦੋ ਕੁੰਡੇ ਇੱਥੇ ਸੀ, ਦੋ ਕੁੰਡੇ ਆਪਾਂ ਆਹ ਬਣਾ ਲਏ। ਦੋ ਕੁੰਡੇ ਬਣਾਉਣੇ ਆ ਸਿੱਧੇ, ਪਤਾ ਨਹੀਂ ਇਹ ਤਾਂ ਕੀ ਹੋਇਆ ਪਿਆ। ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਸਿੱਧਾ ਬਣਾਇਆ, ਵਲ ਪਾ ਕੇ ਆਪਾਂ ਦੋ ਕੁੰਡੇ ਸਿੱਧੇ ਬਣਾ ਲਏ। ਦੋ ਕੁੰਡੇ ਫਿਰ ਆਪਾਂ ਇੱਥੇ ਆਹ ਦੋਵਾਂ ਦਾ ਇੱਕ ਕਰ ਲਿਆ, ਫਿਰ ਅੱਗੇ ਦੋ ਕੁੰਡੇ ਬਣਾ ਲਏ। ਫਿਰ ਆਪਾਂ ਧਾਗਾ ਇੱਧਰ ਕਰਾਂਗੇ, ਵਲ ਪਾ ਕੇ ਇੱਕ ਕੁੰਡਾ ਬਣਾ ਲਿਆ, ਫਿਰ ਵਲ ਪਾ ਕੇ ਇੱਕ ਦੋ ਕੁੰਡੇ ਬਣਾ ਲਏ। ਫਿਰ ਆਪਾਂ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਇੱਧਰੋਂ ਆਪਾਂ ਫਿਰ ਦੋ ਕੁੰਡਿਆਂ ਦਾ ਇਸ ਤਰ੍ਹਾਂ ਇੱਕ ਕਰ ਦਿਆਂਗੇ। ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, ਫਿਰ ਵਲ ਪਾ ਕੇ ਅਗਲੇ ਦੋ ਕੁੰਡੇ ਆਪਾਂ ਸਿੱਧੇ ਬਣਾ ਦਾਂਗੇ। ਹੁਣ ਆਪਾਂ ਆ ਗਏ ਉਲਟੇ ਪਾਸੇ ਜੀ। ਉਲਟੇ ਪਾਸੇ ਆਪਾਂ ਪੂਰੇ ਕੁੰਡੇ ਇਹ ਉਲਟੇ ਉਲਟੇ ਬਣਾ ਲੈਣੇ ਜੀ। ਹੁਣ ਆਪਣੀ ਫਸਟ ਵਾਲੀ ਸੇਮ ਸਿਲਾਈ ਪਊਗੀ। ਪਹਿਲਾਂ ਵਾਲੀ ਸਿਲਾਈ 'ਚ ਜੇ ਤੁਹਾਨੂੰ ਕੋਈ ਇੱਥੋਂ ਮੈਨੂੰ ਲੱਗਿਆ ਹੋਵੇ ਥੋੜ੍ਹਾ ਜਿਹਾ ਮੈਥੋਂ ਗਲਤੀ ਹੋ ਗਈ ਸੀ, ਤਾਂ ਹੁਣ ਤੁਸੀਂ ਧਿਆਨ ਨਾਲ ਦੇਖ ਲਿਓ।
ਦੋ ਕੁੰਡੇ ਬਣਾਏ, ਇੱਕ ਕੁੰਡਾ ਤਾਰ ਕੇ ਆਪਾਂ ਦੋ ਕੁੰਡੇ ਬਣਾਏ, ਇੱਧਰ ਧਾਗਾ ਕਰ ਲਿਆ ਆਪਾਂ, ਇਸ ਤਰ੍ਹਾਂ ਵਲ ਪਾ ਕੇ ਇੱਕ ਕੁੰਡਾ ਬਣਾ ਲਿਆ, ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ। ਦੋ ਕੁੰਡੇ ਹੋ ਗਏ ਜੀ ਆਪਣੇ। ਆਹ ਵਾਲੇ ਦੋ ਕੁੰਡੇ ਇਸ ਤਰ੍ਹਾਂ ਉਲਟਾ ਕੇ ਆਪਾਂ ਕੁੰਡਾ ਦੋਵਾਂ ਦਾ ਇੱਕ ਕਰ ਦਾਂਗੇ। ਆਹ ਦੋ ਕੁੰਡੇ ਜਿਹੜੇ ਇੱਧਰਲੇ, ਇੱਧਰੋਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਕਰ ਦਿਆਂਗੇ। ਇਸ ਤਰ੍ਹਾਂ ਆਉਣਾ ਚਾਹੀਦਾ, ਇੱਧਰੋਂ ਇੱਧਰ ਨੂੰ, ਇੱਧਰੋਂ ਇੱਧਰ ਨੂੰ। ਇਹ ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਵਲ ਪਾ ਕੇ ਇੱਕ ਕੁੰਡਾ ਸਿੱਧਾ, ਇੱਥੇ ਵਲ ਪਾ ਕੇ ਅੱਗੇ ਦੋ ਕੁੰਡੇ ਸਿੱਧੇ। ਆਹ ਦੋ ਕੁੰਡੇ ਆਪਾਂ ਫਿਰ ਦੋਵਾਂ ਦਾ ਇੱਕ ਕਰ ਦੇਣਾ। ਫਿਰ ਆਪਾਂ ਇੱਧਰੋਂ ਦੋਵਾਂ ਦਾ ਕੁੰਡਿਆਂ ਦਾ ਇੱਕ ਕਰ ਦੇਣਾ। ਦੋ ਕੁੰਡੇ ਸਿੱਧੇ ਬਣਾਵਾਂਗੇ, ਅੱਗੇ ਵਲ ਪਾ ਕੇ ਫਿਰ ਆਪਾਂ ਦੋ ਕੁੰਡੇ ਸਿੱਧੇ ਬਣਾਉਣੇ। ਉਲਟੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀਗੀ। ਤੇ ਹੁਣ ਆਪਾਂ ਫਿਰ ਆ ਗਏ ਸਿੱਧੇ ਪਾਸੇ, ਇੱਕ ਕੁੰਡਾ ਆਪਾਂ ਤਾਰ ਲਿਆ, ਇੱਕ ਸਿੱਧਾ ਬਣਾ ਲਿਆ, ਧਾਗਾ ਆਪਣੇ ਵੱਲ ਕਰਾਂਗੇ। ਸੇਮ ਉਹੀ ਸਿਲਾਈ। ਮੈਂ ਇੱਥੇ ਬੋਲੂੰਗੀ ਕੁਛ ਨਹੀਂ। ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਹੋ ਗਿਆ ਤਿਆਰ। ਆਪਾਂ ਆਹ ਤਿੰਨ ਤਿੰਨ ਗਲੀਆਂ ਬਣਾਈਆਂ ਜੀ ਇੱਥੇ, ਦੇਖੋ 1 2 3, ਬਸ ਤਿੰਨ ਗਲੀਆਂ ਹੀ ਬਣਨਗੀਆਂ ਇਹ। ਹੁਣ ਆਪਾਂ ਉੱਪਰ ਆਹ ਵਾਲੀ ਸਿਲਾਈ ਪਾਵਾਂਗੇ। ਪਹਿਲੀ ਸਿਲਾਈ ਆਪਾਂ ਇਹ ਸਿੱਧੀ ਬਣਾ ਲਾਂਗੇ।
ਹੁਣ ਆਪਾਂ ਆਹੀ 4 ਸਿਲਾਈਆਂ ਫਿਰ ਇੱਥੇ ਉਲਟੀਆਂ ਉਲਟੀਆਂ ਬਣਾ ਲਾਂਗੇ, ਉੱਪਰ ਫੇਰ ਆਹੀ ਡਿਜ਼ਾਈਨ ਬਣਾ ਲਵਾਂਗੇ। 4 ਸਿਲਾਈਆਂ ਆਹ ਪੈਣਗੀਆਂ ਜੀ ਤੇ 6 ਸਿਲਾਈਆਂ ਆਹ ਵਾਲੀਆਂ ਪੈਂਦੀਆਂ ਡਿਜ਼ਾਈਨ ਦੀਆਂ, 10 ਸਿਲਾਈਆਂ ਪੈਂਦੀਆਂ ਤੇ 10-10 ਸਿਲਾਈਆਂ ਇਹ ਆਪਾਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ। ਇਹ ਮੈਂ ਤੁਹਾਨੂੰ ਦੋ ਰੰਗਾਂ 'ਚ ਬਣਾ ਕੇ ਦਿਖਾਇਆ ਤੇ ਆਹ ਵਾਲਾ ਇੱਕ ਰੰਗ 'ਚ ਬਣਾਇਆ ਜੀ। ਦੇਖੋ ਜੀ ਕਿੰਨਾ ਸੋਹਣਾ ਲੱਗਦਾ ਹੈ ਨਾ ਜੀ। ਕੋਟੀ ਸਵੈਟਰ ਜੈਕਟ ਵਾਸਤੇ, ਸਵੈਟਰ 'ਚ ਤਾਂ ਵੈਸੇ ਨਹੀਂ ਸੋਹਣਾ ਲੱਗਦਾ ਇਹ ਡਿਜ਼ਾਈਨ, ਤੇ ਆਪਾਂ ਭੈਣਾਂ ਆਪਣੇ ਲਈ ਬਣਾ ਸਕਦੀਆਂ। ਬਹੁਤ ਵਧੀਆ ਡਿਜ਼ਾਈਨ ਹੈ ਜੀ, ਜ਼ਰੂਰ ਟਰਾਈ ਕਰਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ subscribe ਕਰ ਲਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਬਹੁਤ ਘੱਟ ਮਿਲਦੇ ਆ ਜੀ, ਮੈਨੂੰ ਪਤਾ ਨਹੀਂ ਕੀ ਗੱਲ ਹੈ, ਤੁਸੀਂ ਕਾਹਤੋਂ ਨਹੀਂ ਲਾਈਕ ਕਰਦੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।